ਮਤਲਬ ਅੱਜ ਦੇ ਸੀਨ ਦੀ ਤਿਆਰੀ ਹੋ ਰਹੀ ਆ ਤੇ ਬਾਵਲ ਦੇ ਬੇੜੇ ਦਾ ਮੰਨ ਲਾ ਕਲਾਈਮੈਕਸ ਹੈ ਇਹ।
ਅੱਛਾ। ਅੱਛਾ।
ਪੂਰਾ ਜ਼ੋਰ ਲੱਗ ਰਿਹਾ ਭਰਾਵੋ, ਹੈਨਾ।
ਅੱਛਾ ਜੀ।
ਤੁਸੀਂ ਆਪ ਹੀ ਦੇਖੋ ਯਾਰ, ਤੁਸੀਂ ਵੀਡੀਓ ਦੇਖਦੇ ਹੋ ਹਨਾ, ਬਹੁਤ ਸਾਰੇ ਲੋਕਾਂ ਦੇ ਕਮੈਂਟ ਆਉਂਦੇ ਨੇ ਬਾਈ ਤੁਸੀਂ ਬਹੁਤ ਸੋਹਣਾ ਕਰ ਰਹੇ ਹੋ, ਬਹੁਤ ਜ਼ਿਆਦਾ ਸੋਹਣਾ ਕਰ ਰਹੇ ਹੋ, ਪਰ ਕੁਛ ਕੁ ਦੇ ਐਂ ਆਉਂਦੇ ਨੇ ਬਾਈ ਤੁਸੀਂ ਤਾਂ ਫੇਕ ਕਰ ਰਹੇ ਹੋ, ਇਹ ਕਰ ਰਹੇ ਹੋ, ਉਹ ਕਰ ਰਹੇ ਹੋ, ਹਨਾ। ਕੋਈ ਚੱਕਰ ਨਹੀਂ ਹਨਾ। ਉਹ ਸਾਹਮਣੇ ਬੰਦਾ ਆ ਰਿਹਾ, ਉਹ ਬਾਵਾ ਆ ਰਿਹਾ ਵੀਰੇ ਜੀ।
ਤੇ ਉਹ ਕੀ ਕਰਨਾ ਰਿਹਾ? ਤੇ ਉਹ ਕੌਣ ਆ ਰਿਹਾ ਜੀ? ਬਾਵਾ?
ਹਾਂ ਬਾਵਾ, ਜਿਹਨੂੰ ਸਾਰੇ ਲੱਭਦੇ ਨੇ, ਹੁਣੀ ਤੁਸੀਂ ਦੇਖੋਗੇ ਬਹੁਤ ਜਲਦੀ Bawa is back, Bawa is back.
okay. ਇਹ ਕਿਵੇਂ ਭੱਜ ਦੌੜ ਜੀ ਕਰਨਾ ਰੱਖੀ ਹੈ ਤੁਸੀਂ?
ਇਹ ਵੀਰੇ ਫੀਲ ਫੀਲ ਜਦੋਂ
ਓਕੇ
ਸੀਨ 'ਚ ਵੜਨ ਵਾਸਤੇ ਵੀਰੇ ਪ੍ਰੋਪਰ ਫੀਲ ਦਵਾਇਆ ਜਾ ਰਿਹਾ।
ਓਕੇ ਓਕੇ ਓਕੇ
ਪ੍ਰੋਪਰ ਫੀਲ, ਮਤਲਬ ਉਹਦੇ ਲਈ ਮਿਹਨਤ ਵੀ ਕਰਨੀ ਜ਼ਰੂਰੀ ਹੈ, ਹਨਾ। ਇਹ ਤਾਂ ਹੁੰਦਾ ਨਹੀਂ ਵੀ ਫਿਲਮਾਂ ਕਰਨੀਆਂ ਬਹੁਤ ਸੌਖੀਆਂ ਨੇ।
ਹਾਂ ਹਾਂ ਬਾਈ।
ਜਦੋਂ ਆਪਾਂ ਪ੍ਰੋਪਰ ਇੱਕ ਚੀਜ਼ ਐਵੇਂ ਦਿਖਾਉਂਦੇ ਆ ਵੀ ਬੰਦੇ ਨੂੰ ਦਮਕਸੀ ਲੱਗੀ ਹੋਈ ਆ, ਕਿਤੋਂ ਭੱਜ ਕੇ ਆਇਆ, ਤਾਂ ਉਹਦੀ ਫੀਲਿੰਗ 'ਚ ਬਣਨ ਤੋਂ ਪਹਿਲਾਂ ਉਹ ਭੱਜਣ ਵਾਲਾ ਬੰਦਾ ਵੀ ਤਾਂ ਬਣਨਾ ਪੈਂਦਾ ਨਾ।
ਹਾਂ ਹਾਂ ਹੂੰ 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 ਹੂੰ
ਜਿਵੇਂ ਆਪਾਂ ਦਿਖਾਉਂਦੇ ਆ ਵੀ ਇੱਕ ਬੰਦਾ ਪਾਗਲ ਹੈ, ਹਨਾ, ਤਾਂ ਪਾਗਲ ਦੇ ਹੁਲੀਏ 'ਚ ਆਉਣ ਵਾਸਤੇ ਉਹਨੂੰ ਪਹਿਲਾਂ ਪਾਗਲਾਂ ਦੇ ਵਾਂਗੂ ਉਵੇਂ ਟਰੀਟ ਕਰਨਾ ਪੈਂਦਾ।
ਬਹੁਤ ਵਧੀਆ ਜੀ। ਹੂੰ ਹੂੰ ਹਾਂਜੀ।
ਆਫਟਰ that ਉਹਨੂੰ, ਜਿਵੇਂ ਤੁਸੀਂ ਰਣਵੀਰ ਹੁੱਡਾ ਦੇਖ ਲਓ, ਸ਼ਾਇਦ ਤੁਸੀਂ ਉਹਦਾ ਪੋਸਟਰ ਦੇਖਿਆ ਹੋਊਗਾ, ਹਨਾ, ਵੀ ਜਮਾ ਉਹ ਮੁਰਦਲਾ ਜਿਹਾ ਲੱਗ ਰਿਹਾ ਵਿਚਾਰਾ, ਹਨਾ, ਠੀਕ ਹੈ।
ਓਕੇ ਜੀ। ਹਾਂਜੀ ਹਾਂਜੀ ਹਾਂਜੀ, ਦੇਖਿਆ ਜੀ। ਬਿਲਕੁਲ ਜੀ।
ਉਹਨੇ ਉਹ ਫਿਲਮ ਦੇ ਕਰੈਕਟਰ ਦੇ ਵਿੱਚ ਵੜਨ ਦੇ ਲਈ, ਹਨਾ, ਪਤਾ ਨਹੀਂ ਕਿੰਨੇ ਕੁ ਟਾਈਮ ਆਪਦੇ ਫਾਸਟ ਕੀਤੇ ਹੋਣਗੇ, ਹਨਾ।
ਹੂੰ
ਪਰ ਆਪਣੇ ਲੋਕ, ਮੈਂ ਨਹੀਂ ਕਹੂੰਗਾ ਸਾਰੇ, ਪਰ ਕੁਛ ਕੁ ਲੋਕ ਐਵੇਂ ਦੇ ਵੀ ਹੁੰਦੇ ਨੇ, ਫਿਲਮ ਦੇਖ ਕੇ ਕਹਿੰਦੇ ਨੇ ਯਾਰ ਸਵਾਦ ਨਹੀਂ ਆਇਆ।
ਬਿਲਕੁਲ ਜੀ, ਬਿਲਕੁਲ।
ਰਿਸਪੈਕਟ ਕਰਨਾ ਸਿੱਖੋ ਦੋਸਤੋ, ਜਦੋਂ ਚੀ- ਕਿਸੇ ਚੀਜ਼ ਨੂੰ ਆਪਾਂ ਸੰਪੂਰਨ ਕਰਨਾ ਹੁੰਦਾ ਨਾ, ਤਾਂ ਉਹਦੇ ਪਿੱਛੇ ਮਿਹਨਤ ਬਹੁਤ ਲੱਗਦੀ ਹੈ, ਜਿਵੇਂ ਸਾਡਾ ਵੀਰ ਬਾਬਾ ਕਰ ਰਿਹਾ, ਸਰਵਿੱਟਾ ਮਾਰ ਰਿਹਾ ਤੇ ਬਹੁਤ ਜ਼ਿਆਦਾ ਆਫ ਕੈਮਰਾ ਨੇ ਜਿਹੜੇ, ਉਹਨਾਂ ਦੀ ਵੀ ਬਹੁਤ ਵੱਡੀ ਮਿਹਨਤ ਹੁੰਦੀ ਹੈ ਯਾਰ, ਹਨਾ।
ਬਹੁਤ ਵਧੀਆ ਜੀ, ਬਹੁਤ ਵਧੀਆ ਤੁਸੀਂ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਕਈ ਵਾਰ ਐਵੇਂ ਦਾ ਸ਼ਾਟ ਹੁੰਦਾ ਹੈਗਾ, ਜਮੀ ਸਟੈਟਿਕ ਲੈਣਾ ਪੈਂਦਾ, ਜਮੀ ਨਹੀਂ ਹੱਲਣਾ ਹੁੰਦਾ, ਸਾਹਾਂ ਤੇ ਵੀ ਕੰਟਰੋਲ ਕਰਨਾ ਪੈ ਜਾਂਦਾ ਕਦੇ ਕਦੇ।
ਹੂੰ ਹੂੰ ਬਿਲਕੁਲ ਜੀ।
ਸ਼ੁਕਰੀਆ।
ਵੀ ਮਤਲਬ ਇਹ, ਸ਼ਿਵ ਜੀ, ਇੱਕ ਗੱਲ ਹੋਰ ਪੁੱਛਣੀ ਸੀ ਅਸੀਂ ਨੇ, ਤੇ ਇਹ ਹੁਣ ਮਤਲਬ ਤੁਸੀਂ ਜੰਗਲ ਦਾ ਦਿਖਾ ਰਹੇ ਹੋ ਕੁਝ ਵੀ ਹਨਾ, ਏਰੀਆ ਮਤਲਬ ਜੋ ਵੀ ਦਿਖਾ ਰਹੇ ਹੋ।
ਹਾਂ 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 ਇਹ ਤਾਂ ਸਸਪੈਂਸ ਹੈ, ਦੇਖ ਇਹ ਥੋੜੀ ਦੱਸਦੇ ਹਾਂ ਅਸੀਂ, ਇਹ ਸਸਪੈਂਸ ਹੈ।
ਅੱਛਾ ਅੱਛਾ ਅੱਛਾ।
ਤੁਸੀਂ ਦੇਖਿਓ ਅੱਗੇ ਫਿਲਮ ਦੇ ਵਿੱਚ ਕੀ ਕੀ ਕਿਉਰਿਓਸਿਟੀ ਬਣੀ ਰਹੂਗੀ, ਮਜ਼ਾ ਆਊਗਾ ਤੁਹਾਨੂੰ।
ਓਕੇ। ਹਾਂ।
ਹਜੇ ਬਾਵਲ ਦਾ ਬੇੜਾ ਬਹੁਤ ਜਲਦੀ ਖਤਮ ਨਹੀਂ ਕਰਦੇ, ਬਾਵਲ ਦੇ ਬੇੜੇ ਦੇ ਘੱਟੋ ਘੱਟ ਪੰਜ ਤੋਂ ਸੱਤ ਐਪੀਸੋਡ ਹੋਰ ਆਉਣਗੇ।
ਹੂੰ ਹੂੰ ਓਕੇ ਜੀ।
ਪਰ ਉਹਦੇ ਨਾਲ ਨਾਲ ਤੁਸੀਂ ਇਹ ਚੀਜ਼ ਵੀ ਧਿਆਨ 'ਚ ਰੱਖਿਓ ਕਿ ਬਾਵਲ ਦਾ ਬੇੜਾ ਹੁਣ ਹਫ਼ਤੇ ਦੇ ਵਿੱਚ ਇੱਕ ਵਾਰ ਆਇਆ ਕਰੂਗਾ, ਸ਼ੁੱਕਰਵਾਰ ਵਾਲੇ ਦਿਨ ਜਾਂ ਮੰਗਲਵਾਰ ਵਾਲੇ ਦਿਨ।
ਹੂੰ ਹੂੰ ਅੱਛਾ ਜੀ।
ਜੇ ਮੰਨ ਲਓ ਮੰਗਲਵਾਰ ਵਾਲੇ ਦਿਨ ਆਉਂਦਾ ਤਾਂ ਸ਼ੁੱਕਰਵਾਰ ਵਾਲੇ ਦਿਨ ਕੋਈ ਹੋਰ ਫਿਲਮ ਪਾਇਆ ਕਰਾਂਗੇ।
ਹੂੰ ਓਕੇ
ਉਮੀਦ ਸਾਨੂੰ ਇਹ ਵੀ ਹੈ ਤੁਸੀਂ ਉਹਨੂੰ ਵੀ ਪਿਆਰ ਦਿਆ ਕਰੋਗੇ।
ਓਕੇ, ਮਤਲਬ ਇਹ ਹਰ ਰੋਜ਼ ਮਤਲਬ ਕੋਈ ਨਾ ਫਿਲਮ ਬਦਲਦੀ ਆਇਆ ਕਰੂ ਜੀ।
ਹਾਂ, ਫਿਲਮਾਂ ਬਦਲ ਬਦਲ ਕੇ ਆਇਆ ਕਰਨਗੀਆਂ।
ਆਇਆ ਫਿਰ ਤਾਂ ਨਜ਼ਾਰਾ ਫੁੱਲ ਆਇਆ ਕਰਨਾ ਬਾਈ।
ਹਾਂ, ਫੁੱਲ ਵੀਰੇ ਫੁੱਲ। ਇਹ ਨਾ ਸਮਝੋ ਵੀ ਬਾਵਲ ਦੇ ਵਿਹੜੇ 'ਚ ਅਸੀਂ ਵੱਧ ਜ਼ੋਰ ਲਾਉਣੇ ਆ, ਹੋਰ ਫਿਲਮਾਂ 'ਚ ਜ਼ੋਰ ਨਹੀਂ ਲਾਉਣਾ, ਇਹ ਕਦੇ ਨਹੀਂ ਹੋਊਗਾ।
ਹੂੰ ਹੂੰ
ਜਿਵੇਂ
ਬਾਈ ਉਹਦੇ ਉਹਦੇ ਵਿੱਚ ਵੀ ਇੰਨੀ ਪਿਆਰ ਮਿਲੂਗਾ ਵੀ ਮਤਲਬ ਇੰਨਾ?
ਵੀਰੇ ਉਮੀਦ ਮੈਨੂੰ ਇੰਨੀ ਆ ਵੀ ਉਹ ਤੋਂ ਵੀ ਵੱਧ ਕੇ ਪਿਆਰ ਦੇਣਗੇ, ਕਿਉਂਕਿ ਇੱਕੋ ਹੀ ਚੀਜ਼ ਆਪਾਂ ਕਰਦੇ ਬਾਵਲ ਦਾ ਵਿਹੜਾ ਬਹੁਤ ਟਾਈਮ ਤੋਂ ਆ ਰਹੇ ਹਾਂ।
ਓਕੇ। ਹੂੰ ਹੂੰ
ਮੈਂ ਖੁਦ ਚਾਹੁੰਦਾ ਕਿ ਟੇਸਟ ਥੋੜ੍ਹਾ ਜਿਹਾ ਚੇਂਜ ਹੋਵੇ, ਨਾਲ ਨਾਲ ਬਾਵਲ ਦਾ ਵਿਹੜਾ ਚੱਲਦੀ ਰਹੂਗੀ, ਨਾਲ ਨਾਲ ਥੋੜ੍ਹਾ ਟੇਸਟ ਚੇਂਜ ਕਰਕੇ ਵੀ ਆਪਾਂ ਪਾਉਂਦੇ ਰਹਾਂਗੇ, ਕਿਉਂਕਿ ਨਵੇਂ ਨਵੀਆਂ ਚੀਜ਼ਾਂ ਆਪਾਂ ਦੇਖਦੇ ਰਹਿੰਦੇ ਹਾਂ, ਸਿੱਖਦੇ ਰਹਿੰਦੇ ਹਾਂ ਤੇ ਬਣਾਉਂਦੇ ਰਹਿੰਦੇ ਹਾਂ।
ਹੂੰ ਹੂੰ ਓਕੇ ਬਾਈ।
ਸ਼ੁਕਰੀਆ, ਧੰਨਵਾਦ।
ਤੇ ਆਡੀਅੰਸ ਬਾਈ ਇੱਕ ਸੱਚ, ਸੌਰੀ ਗੱਲ ਵਿੱਚ ਰਹਿ ਜਾਂਦੀ ਹੈ ਨਾ, ਆਡੀਅੰਸ ਇਹ ਵੀ ਕਰ ਰਹੀ ਹੈ ਕਿ ਬਈ ਕਹਿੰਦੇ ਬਾਬੀ ਨੂੰ ਕਦੋਂ ਕਰਨਾ ਕਹਿੰਦੇ ਹਨਾ।
ਹਾਂ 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 ਬਾਵੇ ਨੂੰ ਬਸ ਬਹੁਤ ਜਲਦੀ, ਬਹੁਤ ਜਲਦੀ।
ਅੱਛਾ।
ਹਾਂ, ਪਰ ਉਹ ਚੀਜ਼ ਦਾ ਸਸਪੈਂਸ ਹੈ ਵੀ ਹਲੇ ਬਾਵੇ ਦਾ ਵਿਆਹ ਲਵੂ ਨਾਲ ਹੋਊਗਾ ਜਾਂ ਸਿਕੰਦਰ ਨਾਲ ਹੋਊਗਾ, ਇਹ ਤਾਂ ਵੀਰੇ ਕਿਉਰਿਓਸਿਟੀ ਹੈ।
ਹਾਂ, ਇਹ ਵੀ ਦੱਸੋ ਬਾਈ, ਇਹ ਕਿਹਦੇ ਨਾਲ ਹੋਊਗਾ ਮੈਨੂੰ ਵੀ ਦੱਸੋ ਨਾ।
ਇਹ ਤਾਂ ਹਲੇ ਸਾਡਾ ਵੀ ਪੂਰਾ ਜ਼ੋਰ ਲੱਗਿਆ ਪਿਆ ਹੈ, ਹਨਾ। ਸਟੋਰੀ ਲਿਖੀ ਪਈ ਆ, ਸਭ ਕੁਝ ਹੋਇਆ ਪਿਆ ਹਨਾ, ਵਿਆਹ ਜਿਹਦੇ ਨਾਲ ਹੋਣਾ ਉਹਦੇ ਨਾਲ ਹੋਇਆ ਪਿਆ, ਪਰ ਤੁਸੀਂ ਦੱਸੋ ਕਰਾ ਕਿਹਦੇ ਨਾਲ ਦਈਏ?
ਓਕੇ ਓਕੇ ਬਾਈ।
ਜਿਹਦੇ ਨਾਲ ਕਹੋਗੇ ਉਹਦੇ ਨਾਲ ਹੀ ਕਰਾ ਦਾਂਗੇ।
ਬਾਈ ਮੈਂ ਮੈਨੂੰ ਤਾਂ ਲੱਗਦਾ ਬਾਈ ਸਿਕੰਦਰ ਨਾਲ ਹੀ ਹੋਊ, ਕਿਉਂਕਿ ਜ਼ਮੀਨ ਜਾਇਦਾਦ ਉਹਦੇ ਕੋਲ ਵਧੀਆ ਹੈ।
ਸਿਕੰਦਰ ਨਾਲ ਹੋ ਸਕਦਾ ਭਾਈ ਦੇ ਦਿਮਾਗ 'ਚ ਇਹ ਚੀਜ਼ ਆ ਜੇ ਵੀ ਉਹਦਾ ਵੀ ਭੈਣ ਦਾ ਵਿਆਹ ਵਧੀਆ ਘਰਾਣੇ 'ਚ ਹੋਣਾ ਚਾਹੀਦਾ।
ਪਰ ਆਡੀਅੰਸ ਦੇ ਜੇ ਰਿਵਿਊ ਚੈੱਕ ਕਰੀਏ ਹਨਾ, ਕਮੈਂਟ ਚੈੱਕ ਕਰੀਏ, ਤਾਂ ਉਹਦੇ ਵਿੱਚ ਜ਼ਿਆਦਾ ਬਾਵੇ ਦਾ ਨਾਂ ਹੀ ਆ ਰਿਹਾ ਵੀ ਬਾਵੇ ਨਾਲ ਵਿਆਹ ਕਰੋ।
ਇਹ
ਬਾਈ ਕਿੰਨੇ ਮਤਲਬ ਕਿਵੇਂ ਲੱਗੂ ਨਾ ਸਟੋਰੀ?
ਪਤਾ ਕੀ ਹੋ ਸਕਦਾ ਇਹ, ਦੇਖੋ ਜੇ ਤਾਂ ਆਪਾਂ ਪਿਆਰ ਦੇ ਹਿਸਾਬ ਨਾਲ ਦੇਖਦੇ ਹਾਂ, ਜਿਹੜਾ ਪਿਆਰ ਹੁੰਦਾ ਹਨਾ, ਜੇ ਉਹਦੀ ਮੈਂ ਵਨ ਲਾਈਨ ਕੋਈ ਦੇਖੋ ਪਰਿਭਾਸ਼ਾ ਤਾਂ ਪਿਆਰ ਦੀ ਕੋਈ ਨਹੀਂ ਹੁੰਦੀ ਹਨਾ, ਪਰ ਪਿਆਰ ਨੂੰ ਆਪਾਂ ਇਹ ਦੇਖ ਸਕਦੇ ਹਾਂ ਵੀ ਜਿੱਥੇ ਪਿਆਰ ਹੋ ਜਾਂਦਾ ਬੰਦੇ ਨੂੰ, ਉੱਥੇ ਨਾ ਤਾਂ ਇਹ ਦੇਖਿਆ ਜਾਂਦਾ ਵੀ ਬੰਦੇ ਲਵੇ ਕਿੰਨਾ ਪੈਸਾ ਹੈ, ਕਿਹੜੀ ਜਾਤ ਦਾ, ਕਿਹੜੇ ਮਜ਼ਹਬ ਦਾ ਹੈ ਨਾ, ਉਹ ਤਾਂ ਸਾਰਾ ਕੁਝ ਵੀ ਦੁਨਿਆਵੀ ਹੁੰਦਾ, ਪਰ ਪਿਆਰ ਇੱਕ ਅਲੱਗ ਤਰੀਕੇ ਦੀ ਚੀਜ਼ ਹੁੰਦੀ ਹੈ।
ਹਾਂ ਹੂੰ ਹੂੰ
ਕਹਿੰਦੇ ਨੇ ਮਤਲਬ ਕਿ ਵੀ ਨੰਗੀਆਂ ਤਲਵਾਰਾਂ ਤੇ ਕੰਡਿਆਂ ਤੇ ਵੀ ਤਰਾ ਦਿੰਦਾ ਹੈ ਨਾ ਜਿਹੜਾ ਪਿਆਰ ਹੁੰਦਾ।
ਹਾਂਜੀ ਹਾਂਜੀ
ਹੁਣ ਇਹ ਤਾਂ ਜ਼ਮੀਨ ਜਾਇਦਾਦ ਹੁਣ ਤਾਂ ਬਹੁਤ ਛੋਟੀ ਗੱਲ ਹੈ। ਦੇਖੋ ਹੁਣ ਪਲੜੇ ਦੋਨੀ ਨੇ, ਜੇ ਤਾਂ ਭਾਈ ਦੇ ਦੇਖੋ ਲਵੂ ਸੰਸਕਾਰੀ ਕੁੜੀ ਹੈ, ਜੇ ਉਹ ਭਾਈ ਦੇ ਹਿਸਾਬ ਨਾਲ ਚੱਲ ਗਈ ਤਾਂ ਤਾਂ ਫਿਰ ਸਿਕੰਦਰ ਜਿੱਤ ਗਿਆ ਹੈਨਾ, ਪਰ ਜੇ ਇਹਦੇ ਹਿਸਾਬ ਨਾਲ ਚੱਲ ਗਈ, ਜਿੰਨਾ ਮੋਹ ਇਹ ਉਹਨੂੰ ਕਰਦਾ ਹੈਨਾ, ਫੇਰ ਬਾਈ ਤੁਹਾਨੂੰ ਖੁਦ ਹੀ ਪਤਾ ਵੀ ਕੀ ਹੋਊਗਾ ਹੈਨਾ।
ਅੱਛਾ ਜੀ। ਹਾਂਜੀ ਹਾਂਜੀ ਹੂੰ ਹੂੰ ਹੂੰ
ਜਾਣਨ ਦੇ ਲਈ ਬਣੇ ਰਹੋ ਬਾਵਲ ਦੇ ਵਿਹੜੇ ਦੇ ਨਾਲ, ਬਹੁਤ ਜਲਦੀ ਐਪੀਸੋਡ ਲੈ ਕੇ ਆ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਜੀ ਸ਼ਿਵ ਜੀ। ਤੇ ਆਹ ਦੇਖੋ ਜੀ, ਬਾਈ ਨੇ ਮਤਲਬ ਜੰਗਲਾਂ ਦੇ ਵਿੱਚ ਲੈ ਕੇ ਆਇਆ ਹੈਗਾ ਤੇ ਅੱਜ ਇੱਥੇ ਬਾਵੇ ਦਾ ਸ਼ੂਟ ਹੋ ਰਿਹਾ ਹੈਗਾ ਤੇ ਬਾਵੇ ਨੂੰ ਦੇਖੋ ਪੂਰਾ ਉਹਦੇ ਮਤਲਬ ਕਰੈਕਟਰ ਦੇ ਵਿੱਚ ਭੇਜਿਆ ਜਾ ਰਿਹਾ ਹੈਗਾ।
ਘੈਂਟ ਲੋਕੇਸ਼ਨ ਹੈ, ਘੈਂਟ। ਉਹ ਵੀ ਦਿਖਾ, ਦੇਖ ਪੂਰੇ ਜੰਗਲਾਂ 'ਚ ਉਹ ਜੇ ਜ਼ੂਮ ਕਰਕੇ ਦਿਖਾ ਸਕਦੇ ਹੈ ਨਾ,
ਹਾਂ ਓਕੇ ਓਕੇ। ਤੇ ਆਹ ਬਾਈ ਤੁਸੀਂ ਦੇਖ ਵੀ ਸਕਦੇ ਹੋ ਹਨਾ, ਆਪ ਦੇਖ ਵੀ ਸਕਦੇ ਹੋ, ਸਪੈਸ਼ਲ ਜੰਗਲਾਂ ਦੇ ਵਿੱਚ ਆਏਗੇ। ਇਹ ਅਸੀਂ ਦੱਸ ਨਹੀਂ ਸਕਦੇ ਵੀ ਕਿੱਥੇ ਆਏ ਥੋੜੀ। ਹਾਂ ਹਨਾ
ਸਪੈਸ਼ਲ ਲਿਖਿਆ ਹੋਇਆ ਹੈ ਹਨਾ ਵੀ ਜੰਗਲੀ, ਕੀ ਲਿਖਿਆ, ਜੰਗਲੀ ਜੀਵਾਂ ਤੋਂ ਸਾਵਧਾਨ ਹਨਾ।
ਜੰਗਲੀ। ਹਾਂ ਦੇਖੋ ਬਾਈ, ਆਹ ਦੇਖੋ ਲੋਕ ਹੂੰ ਵੀ ਮਤਲਬ ਲੋਕ ਲੋਕ ਦੇਖਣ ਆਉਂਦੇ ਆ, ਸਪੈਸ਼ਲੀ ਇੱਥੇ ਦੇਖਣ ਆਉਂਦੇ ਆ ਹਨਾ।
ਟਾਮੀ ਟਾਮੀ ਗੱਡੀ ਨਿਕਲਦੀ ਹੈ ਇੱਥੋਂ, ਟਾਵਾਂ ਟਾਵਾਂ ਸਾਰਾ ਕੁਝ ਹਨਾ।
ਤੇ ਬਾਈ ਨੇ
ਤੇ ਅਸੀਂ ਇੱਥੋਂ ਪਰਮਿਸ਼ਨਾਂ ਪਰਮਿਸ਼ਨਾਂ ਲੈ ਕੇ ਵਧੀਆ ਤਰੀਕੇ ਨਾਲ ਸ਼ੂਟ ਕਰ ਰਹੇ ਹਾਂ ਹਨਾ।
ਓਕੇ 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 ਬਾਈ।
ਮਿਲਦੇ ਹਾਂ ਬਸ, ਆ ਜਾ ਜਲਦੀ ਕਰ ਕੰਮ।
ਤੇ ਹਾਂਜੀ ਠੀਕ ਹੈ ਜੀ ਸਰ।
ਆ ਵੀ ਓਕੇ ਰੈਡੀ।